ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਮੰਨੀ ਹੈ ਜੀ।
ਕਿੱਥੇ ਰਹਿਣ ਵਾਲਾ ਬਈ?
ਆਪਾਂ ਮੁਕਤਸਰ ਤੋਂ ਰਹਿਣ ਵਾਲੇ।
ਅਹ ਤੇ ਕੀ ਰਾਤ ਹੋਇਆ ਸੀਗਾ, ਕਿਸ ਤਰ੍ਹਾਂ, ਕੌਣ ਸੀਗਾ ਨਾਲ?
ਵੀਰੇ, ਰਾਤ ਮੈਂ ਤੇ ਮੇਰਾ ਭਾਈ ਸੀਗੇ ਦੋਨੇ ਵੀਰੇ। ਉਹ ਗੱਡੀ ਚਲਾਉਂਦਾ ਬਈ, ਮੈਂ ਸੁੱਤਾ ਪਿਆ ਸੀ ਤੇ ਉਹਨੂੰ ਪਤਾ ਨਹੀਂ ਲੱਗਿਆ ਵੀ ਗਾਂਹ ਗੱਡੀ ਪੈਂਚਰ ਹੋਈ ਖੜੀ ਸੀਗੀ ਤੇ ਵਿੱਚ ਜਾ ਲੱਗੀ ਗੱਡੀ।
ਤੁਸੀਂ ਕੀ ਲੈ ਕੇ ਆ ਰਹੇ ਸੀਗੇ ਜੀ?
ਅਸੀਂ ਗੰਨਾ ਲੈ ਕੇ ਆ ਰਹੇ ਸੀ।
ਕਿੱਥੋਂ ਲਿਆਏ ਸੀ ਗੰਨਾ?
ਗੰਨਾ ਉੱਥੋਂ ਹੀ ਭਰਿਆ ਸੀ ਜੀ।
ਅੱਛਾ।
ਤੇ ਮੁਕਤਸਰ ਜਾਣਾ ਸੀ।
ਤੇ ਉਹ ਗੱਡੀ ਅਮ, ਖੜੀ ਸੀ ਪਹਿਲਾਂ ਹੀ?
ਹਾਂਜੀ, ਗੱਡੀ ਖੜੀ ਸੀ।
ਅੱਛਾ ਜੀ, ਤੁਹਾਨੂੰ ਸਿੱਧੋਂ ਤੱਕ ਦਿਖੀ ਨਹੀਂ ਫਿਰ ਹੈਗੀ?
ਦਿ- ਦਿਖੀ ਨਹੀਂ ਜੀ ਮੇਰੇ ਭਾਈ ਨੂੰ ਗੱਡੀ।
ਤੇ ਜਿਹੜਾ ਡਰਾਈਵਰ ਸੀ ਉਹਦਾ ਕਿੰਨਾ ਨੁਕਸਾਨ ਹੋਇਆ ਜੀ?
ਉਹਦੀਆਂ ਹੀ ਲੱਤਾਂ ਟੁੱਟ ਗਈਆਂ ਦੋ ਹੀ।
ਅੱਛਾ, ਫਿਰ ਕਿੱਥੇ ਭਰਤੀ ਕੀਤਾ ਜੀ ਉਹਨੂੰ?
ਪਤਾ ਨਹੀਂ ਜੀ, ਇਹ ਲੈ ਗਏ ਸੀਗੀ ਭਰਤੀ।
ਅੱਛਾ,
ਕੋਈ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ?
ਨਾ ਜੀ, ਮੇਰੀ ਕੋਈ ਗੱਲਬਾਤ ਨਹੀਂ ਹਲੇ ਹੋਈ। ਤੇ ਮੇਰੇ ਸੱਟਾਂ ਲੱਗੀਆਂ ਵੀ, ਇੱਕ ਇੱਥੇ ਲੱਗੀ ਵੀ ਹੈ।
ਤੁਹਾਡੇ ਵੀ ਸੱਟਾਂ ਲੱਗੀ ਵੀਆਂ? ਅੱਛਾ ਜੀ, ਤੇ ਤੁਸੀਂ ਅਹ, ਕੀ ਨਾਮ ਹੈ ਆਪਣੇ ਭਾਈ ਦਾ ਪਤਾ ਨਹੀਂ ਕੀਤਾ ਵੀ ਕਿ- ਕਿਹੜੇ ਹਸਪਤਾਲ 'ਚ ਐਡਮਿਟ ਹੈ, ਕਿੱਥੇ ਹੈ ਉਹ?
ਨਾ ਜੀ, ਮੈਨੂੰ ਨਹੀਂ ਪਤਾ ਜੀ, ਇਹ ਲੈ ਗਏ ਸੀ, ਐਂਬੂਲੈਂਸ ਆ ਗਈ ਸੀਗੀ।
ਅੱਛਾ, ਐਂਬੂਲੈਂਸ ਵਾਲੇ ਲੈ ਕੇ ਗਏ ਹੈ।
ਹਾਂਜੀ, ਐਂਬੂਲੈਂਸ ਵਾਲੇ।
ਕਿੰਨੇ ਕੁ ਵਜੇ ਰਾਤ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
ਇਹ ਤੜਕੇ ਛੇ ਵਜੇ ਦੀ ਗੱਲ ਹੈ ਜੀ।
ਸਵੇਰ ਦੀ ਹੈ?
ਹਾਂਜੀ, ਤੜਕੇ।
ਅਹ ਬਾਈ ਜੀ, ਜਿਹੜੇ ਐਕਸੀਡੈਂਟ ਹੋਇਆ ਇਹਦੇ ਬਾਰੇ ਜਾਣਕਾਰੀ ਦਿਓ।
ਸਰ, ਮੈਂ ਗੁਰਬਚਨ ਸਿੰਘ, ਟ੍ਰੈਫਿਕ ਇੰਚਾਰਜ ਰਾਜਪੁਰਾ ਜੀ। ਇਹ ਕੀ ਸੀਗਾ ਜੀ, ਰਾਤ ਇਹ ਗੱਡੀ ਦਾ ਟਾਇਰ ਪਟ ਗਿਆ ਸੀਗਾ ਜੀ। ਉਹ ਗੱਡੀ ਸਾਈਡ ਤੇ ਖੜੀ ਸੀ, ਪਿੱਛੋਂ ਇਹ ਕੈਂਟਰ ਗੱਡੀ ਕੰਨੇ ਗੰਨੇ ਦੀ ਭਰੀ ਹੋਈ ਸੀਗੀ ਜੀ, ਤੇ ਇਸਨੇ ਜੀ ਇਹਦੇ ਪਿੱਛੇ ਬੈਕ ਸਾਈਡ ਤੇ ਅਹ, ਕਿ ਵੱਜ ਗਈ ਜੀ ਇਹਦੇ ਕੋਲੋਂ ਉਹ।
ਅਹ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਸਰ, ਇੱਕ ਡਰਾਈਵਰ ਦੇ ਸੱਟਾਂ ਲੱਗੀਆਂ ਨੇ, ਉਹ ਪੀਜੀਆਈ ਲੈ ਗਏ ਆ। ਉਹਦੀ ਲੱਤਾਂ ਸ਼ਾਇਦ ਪਤਾ ਲੱਗਾ ਵੀ ਉਹਦੀ ਲੱਤਾਂ ਤੇ ਸ- ਟੁੱਟ ਗਈਆਂ ਨੇ, ਤੇ ਬਾਕੀ ਜਾਨੀ ਨੁਕਸਾਨ ਤੋਂ ਬਚਾਅ ਹੈ, ਗੱਡੀ ਦਾ ਨੁਕਸਾਨ ਹੈਗਾ ਜੀ।
ਇਹ ਗੱਡੀ ਗੰਨੇ ਵਾਲੀ ਕਿ- ਕਿਹੜੇ ਸਾਈਡ ਤੋਂ ਆ ਰਹੀ ਸੀ ਜੀ?
ਇਹ ਸਰ ਦੋਨੇ ਗੱਡੀਆਂ ਇਧਰੋਂ ਆਈਆਂ ਸੀ ਜੀ, ਜੀਰਕਪੁਰ ਸਾਈਡ ਤੋਂ, ਬਨੂੜ ਸਾਈਡ ਤੋਂ ਆ ਰਹੀਆਂ ਸਰ।
ਬਨੂੜ ਬਨੂੜ ਸਾਈਡ ਤੋਂ ਆ ਰਹੀ ਸੀਗੀਆਂ।
ਪਹਿਲਾਂ ਉਹ ਗੱਡੀ ਸੀ ਜੀ, ਉਹਦਾ ਟਾਇਰ ਪਟ ਗਿਆ ਅਗਲਾ ਜੀ, ਉਹ ਖੜੀ ਸੀ, ਇਹ ਪਿੱਛੋਂ ਆ ਕੇ ਫਿਰ ਵਿੱਚ ਵੱਜੀ ਜੀ।
ਅਹ ਕੋਈ ਕਾ- ਕੀਤੀ ਕਾਰਵਾਈ ਇਹਨਾਂ ਖਿਲਾਫ ਕਿਸੇ ਦੇ?
ਇਹ ਸਰ ਇਹਨਾਂ ਦੇ ਹੁਣ ਪਰਚਾ ਦੇਣਗੇ ਜੀ ਚੌਂਕੀ ਇੰਚਾਰਜ ਜਨਸੋਆ ਜੀ, ਤੇ ਸਾਡੇ ਨਾਲ ਐਨ ਆਈ ਐਨ ਐਚ ਆਈ the team ਵੀ ਨਾਲ ਆਈ ਹੋਈ ਜੀ। ਉਹ ਲਾ ਕੇ ਅਸੀਂ ਦੋ ਹੈਡਰੇ ਲਾ ਕੇ ਜੀ ਤੇ ਗੱਡੀਆਂ ਸਾਈਡ ਕਰਾਈਆਂ ਨੇ। ਹੁਣ ਜਾਮ ਸੀਗਾ ਜੀ, ਉਹ ਜਾਮ ਖਲਵਾਤਾ ਗਿਆ ਜੀ।
ਜਾਮ ਬਹੁਤ ਲੰਮਾ, ਕਿਲੋਮੀਟਰ ਤੱਕ ਜਾਮ ਲੱਗਿਆ ਪਿਆ ਜੀ ਹਲੇ ਵੀ।
ਹਾਂਜੀ ਸਰ, ਇਹ ਹੈਡਰਾਂ ਨਾਲ ਗੱਡੀਆਂ ਚੱਕੀਆਂ ਜੀ, ਓਵਰਲੋਡ ਸੀ ਇੱਕ ਗੱਡੀ ਜੀ, ਇਹ ਗੱਡੀ ਗੰਨੇ ਵਾਲੀ ਵੀ ਓਵਰ ਸੀ, ਇਹਨਾਂ ਦੋਨੋਂ ਚੁਕਾ ਕੇ ਦੋ ਹੈਡਰ ਲਗਾ ਕੇ ਸਾਈਡ ਕਰਾਈਆਂ ਜੀ।
ਆਮ ਲੋਕਾਂ ਨੂੰ ਬਾਈ ਜੀ ਕੀ ਕਹਿਣਾ ਚਾਹੁੰਦੇ ਹੋ?
ਆਮ ਲੋਕਾਂ ਨੂੰ ਸਰ ਇਹੀ ਹੈ ਜੀ, ਬਸ ਇਹ ਜਿੱਦਾਂ ਕਿ ਓਵਰ ਸਪੀਡ ਨਾ ਕਰੋ, ਰਾਤ ਦੇ ਸਮੇਂ ਧੁੰਦ ਹੈ ਜੀ, ਤੁਸੀਂ ਆਪਣੇ ਰਿਫਲੈਕਟਰ ਲਗਾਓ। ਬੈਕ ਜੇਕਰ ਇੱਦਾਂ ਦੀ ਕੋਈ ਗੱਡੀ ਖਰਾਬ ਹੋ ਜਾਂਦੀ ਹੈ ਤੇ ਉਹਦੇ ਪਿੱਛੇ ਆਪਣਾ ਰਿਫਲੈਕਟਰ ਲਗਾ ਦਿਓ ਜਾਂ ਕੋਈ ਅੱਗ ਬਾਲ ਵਗੈਰਾ ਬਾਲੋ ਜੀ।
ਬਾਈ ਜੀ, ਕੀ ਨਾਂ ਹੈ ਜੀ ਆਪਣਾ?
ਮੈਂ ਐਸਐਚਓ ਕਿਰਪਾਲ ਸਿੰਘ, ਅ, ਸਦਰ ਰਾਜਪੁਰਾ ਜੀ।
ਸਰ, ਇਹ ਜਿਹੜੀ ਸਮੱਸਿਆ ਆਈ ਹੈ ਜਿਸ ਵਿੱਚ ਐਕਸੀਡੈਂਟ ਹੋਇਆ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਇੱਥੇ ਸਵੇਰੇ ਤਕਰੀਬਨ ਸਾਨੂੰ ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਸੀਗਾ ਵੀ ਇੱਕ ਜਿਹੜਾ ਟਰੱਕ ਹੈ, ਉਹਦਾ ਨਾ ਇੱਕ ਟਾਇਰ ਫਟ ਕੇ ਨਾ ਉਹ ਅ, ਨਾਲ ਅ, ਕੱਚੇ ਦੇ ਵਿੱਚ ਥੋੜਾ ਥੱਲੇ ਨੀਵਾਂ ਹੋ ਗਿਆ ਸੀਗਾ। ਉਹਦੇ ਪਿੱਛੋਂ ਇੱਕ ਕੈਂਟਰ ਆਇਆ, ਉਹ ਜਿਹੜਾ ਟਰੱਕ ਨਾਲ ਹਿੱਟ ਹੋਣ ਨਾਲ ਕਾਫੀ ਮਤਲਬ ਪਿੱਛੇ ਬਲੌਕ ਹੋ ਗਿਆ ਸੀਗਾ ਰੋਡ। ਅਸੀਂ ਦੋ ਹੈਡਰਾ ਵਗੈਰਾ ਮੰਗਾ ਕੇ ਸਾਰਾ ਰੋਡ ਮਤਲਬ ਸਾਰਾ ਕਲੀਅਰ ਕਰਾਤਾ। ਇਸ ਟਾਈਮ ਕੋਈ ਪ੍ਰੋਬਲਮ ਨਹੀਂ, ਰੋਡ ਖੁੱਲ ਗਿਆ, ਬਿਲਕੁਲ ਚੱਲ ਪਿਆ।
ਅਹ ਆਮ ਲੋਕਾਂ ਨੂੰ ਬਾਈ ਰਾਤ ਨੂੰ ਧੁੰਦ ਪੈ ਰਹੀ ਹੈ, ਇਹਨਾਂ ਨੂੰ ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਲੋਕਾਂ ਨੂੰ ਤਾਂ ਇਹੀ ਕਹਾਂਗੇ ਜੀ, ਜਿੱਦਾਂ ਮਤਲਬ ਕੋਈ ਫਲੈਕਸ ਵਗੈਰਾ ਲਾਏ ਜਾਣ ਗੱਡੀਆਂ ਦੇ ਪਿੱਛੇ, ਜਿਹੜਾ ਮਤਲਬ ਪਤਾ ਲੱਗੇ। ਉਹ ਟਰੱਕ ਦਾ ਇਹੀ ਪ੍ਰੋਬਲਮ ਆਈ ਹੈ, ਉਹਦੇ ਪਿੱਛੇ ਕੋਈ ਲਾਈਟ ਵਗੈਰਾ ਨਹੀਂ ਸੀ, ਤਾਂ ਕਰਕੇ ਦੂਜਾ ਟਰੱਕ ਉਹਦੇ ਨਾਲ ਹਿੱਟ ਹੋਇਆ।
ਮਤਲਬ ਲੋਕਾਂ ਨੂੰ ਅਮ, ਰਾਤ ਨੂੰ ਧੁੰਦ ਕਰਕੇ
ਚੱਲਣ ਜੀ, ਧਿਆਨ ਨਾਲ ਚੱਲਣ, ਇਹੀ ਕਹਾਂਗੇ ਜੀ।
ਪਿੱਛੇ ਰਿਫਲੈਕਟਰ ਲਾ ਕੇ ਲਾ ਕੇ ਰੱਖਣੇ ਚਾਹੀਦੇ ਜੀ।
ਹਾਂਜੀ ਸਰ, ਜੀ ਸਰ।